ਕਿਸਾਨੀ ਸੰਘਰਸ਼ ਦੇ ਸ਼ੁਰੂਆਤੀ ਦਿਨਾਂ ਤੋਂ ਹੀ ਪੰਜਾਬ ਦੇ ਗਾਇਕਾਂ ਨੇ ਕਿਸਾਨਾਂ ਦਾ ਸਾਥ ਦਿੱਤਾ ਹੈ। ਲਗਾਤਾਰ ਅੱਜ ਵੀ ਕਿਸਾਨਾਂ ਦੇ ਨਾਲ ਨੇ। ਸਾਡੇ ਨਾਲ ਅ, ਖੱਟੜਾ ਜੀ ਨੇ, ਜਿਹੜੇ ਗਾਇਕ ਨੇ, ਅ, Chamkaur khattra ਜੀ, ਇਹਨਾਂ ਨਾਲ ਗੱਲ ਕਰਦੇ ਹਾਂ। ਅ, ਚਮਕੌਰ ਜੀ, ਬੜੇ ਲੰਬਾ ਵਕਤ ਹੋ ਚੁੱਕਿਆ, ਕਿਸਾਨੀ ਸੰਘਰਸ਼ ਲਗਾਤਾਰ ਚੱਲ ਰਿਹਾ ਹੈ। ਨੌਵੇਂ ਦਿਨ ਚ ਬੇਸ਼ੱਕ ਕੁੰਡਲੀ ਬਾਰਡਰ ਤੇ ਸਾਰੇ ਦਿੱਲੀ ਘੇਰ ਰੱਖੀ ਹੈ, ਅ, ਪਹਿਲੇ ਦਿਨ ਤੋਂ ਹੀ ਗਾਇਕਾਂ ਨੇ ਵੱਡੀ ਭੂਮਿਕਾ ਰੱਖੀ ਹੈ। ਕੀ ਕਹਿਣਾ ਚਾਹੋਗੇ, ਜਿਹੜਾ ਇਹ ਸੰਘਰਸ਼ ਹੁਣ ਚੱਲਦਾ ਪਿਆ, ਤਿੱਖਾ ਸੰਘਰਸ਼ ਹੋ ਚੁੱਕਿਆ ਹੈ?
ਅਸੀਂ ਪਹਿਲੀ ਘੜੀ ਤੋਂ ਨਾਲ ਆ ਜੀ ਸਾਰੇ, ਤੇ ਅੱਗੇ ਵੀ ਅਸੀਂ ਨਾਲ ਰਹਾਂਗੇ, ਕਿਉਂਕਿ ਜ਼ਿਮੀਂਦਾਰਾਂ ਦੇ ਮੁੰਡੇ ਆ ਤੇ ਜ਼ਮੀਨ ਨਾਲ ਜੁੜੇ ਹੋਏ ਆ। ਤੇ ਸਾਨੂੰ ਇੰਜ ਲੱਗਦਾ ਸੀ ਉਹ ਜਦੋਂ ਸ਼ੁਰੂਆਤ ਹੋਈ ਆ ਦੋ ਹਜ਼ਾਰ ਸਤਾਰਾਂ ਦੇ ਵਿੱਚ, ਮੈਂ ਇੱਕ ਵੀਡੀਓ ਪਾਈ ਸੀਗੀ ਨੈੱਟ ਤੇ ਇਸੇ ਸਿਲਸਿਲੇ ਦੇ ਵਿੱਚ, ਕਿਉਂਕਿ ਇਹ ਕਾਨੂੰਨ ਤਾਂ ਬਹੁਤ ਦੇਰ ਪਹਿਲਾਂ ਦੇ ਪਾਸ ਹੋਏ ਪਏ ਨੇ, ਸਾਰੀਆਂ ਸਰਕਾਰਾਂ ਨੇ ਸਹਿਮਤੀ ਨਾਲ ਹੀ ਪਾਸ ਕਰੇ ਸੀਗੇ। ਇਹ ਅੱਜ ਕਹਿਣ ਨੂੰ ਜੋ ਮਰਜ਼ੀ ਕਹੀ ਜਾਣਾ ਵੀ ਅਸੀਂ ਨਹੀਂ ਕਰੇ, ਅਸੀਂ ਨਹੀਂ ਕਰੇ, ਐ ਨਹੀਂ ਕਰੇ, ਫਾਈਲ ਤਾਂ ਪਹਿਲਾਂ ਹੀ ਤਿਆਰ ਹੋ ਗਈ ਸੀਗੀ। ਮੈਂ ਦੋ ਹਜ਼ਾਰ ਸਤਾਰਾਂ 'ਚ ਜਦ ਵੀਡੀਓ ਪਾਈ ਸੀਗੀ, ਮੈਨੂੰ ਸਾਰਿਆਂ ਨੇ ਲੋਕਾਂ ਨੇ ਕਮੈਂਟ ਕਰੇ, ਕਹਿੰਦੇ ਐ ਬਾਈ ਕਿਵੇਂ ਹੋ ਜੂ, ਐਦਾਂ ਕਿਵੇਂ ਹੋ ਜੂ, ਫਲਾਣਾ ਹੋ ਜੂ, ਜੇ ਉਹ ਹਨਾ ਕਿਵੇਂ ਨਹੀਂ ਹੋ ਜੂ। ਉਹ ਚਲੋ ਤੁਹਾਡੇ ਸਾਹਮਣੇ ਨਤੀਜਾ ਤੁਸੀਂ ਦੇਖ ਰਹੇ ਹੋ ਨਾ। ਮੈਂ ਭਾਵੁਕ ਹੋ ਗਿਆ ਸੀ, ਮੈਂ ਰੋਣ ਲੱਗ ਗਿਆ ਸੀਗਾ ਇਸ ਗੱਲ ਤੇ। ਸੋ ਪਹਿਲੀ ਘੜੀ ਤੋਂ ਨਾਲ ਜੁੜਿਆ, ਨਾਲ ਜੁੜ ਕੇ ਰਹਾਂਗੇ। ਜੱਟਾਂ ਦੇ ਮੁੰਡਿਆਂ, ਸਾਡੇ ਬਜ਼ੁਰਗ ਖੜੇ ਨੇ, ਸਾਡੀਆਂ ਭੈਣਾਂ ਮਾਤਾਵਾਂ ਸੜਕਾਂ ਤੇ ਰੋਲ ਰੱਖੀਆਂ ਨੇ ਮੋਦੀ ਨੇ, ਸ਼ਰਮ ਨਹੀਂ ਆਉਂਦੀ ਹੈਗੀ? ਦੋ ਮਿੰਟ ਦਾ ਕੰਮ ਆ ਸਾਰਾ, ਕਰਕੇ ਪਰਾਂ ਕਰਨੇ ਤਾਂ ਉਹਦੇ ਨਾਲ ਅੰਬਾਨੀ ਅਡਾਨੀ ਨਾਲ ਮਿਲੇ ਹੋਏ ਨੇ ਨਾ। ਜੋ ਚੱਲਦਾ ਬੰਬੇ ਤੋਂ ਚੱਲ ਕੇ ਆਉਂਦਾ ਗਾ ਨਾ, ਜੋ ਫਰਮਾਨ ਬਣਦਾ ਉਹ ਬੰਬੇ ਤੋਂ ਬਣਦਾ, ਇਹਨਾਂ ਦਾ ਕੁਝ ਨਹੀਂ ਹੈਗਾ। ਇਹਨਾਂ ਦਾ ਚਾਰ ਪੜਿਆ ਹੋਇਆ ਮੂਹਰੇ ਜੋੜ ਰੱਖਿਆ ਬੰਦਾ।
ਕੀ ਲੱਗਦਾ ਤੁਹਾਨੂੰ, ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਹੈ, ਕੱਲ ਫਿਰ ਮੀਟਿੰਗ ਹੋਣੀ ਹੈ, ਕਿਸਾਨਾਂ ਦਾ ਕਾਫਲਾ, ਜੋਸ਼ ਤੇ ਜਜ਼ਬਾ, ਤੁਹਾਨੂੰ ਲੱਗਦਾ ਹੈ ਕਿ ਇਹ ਵਾਪਸ ਮੁੜਨ ਵਾਲੇ ਨਹੀਂ ਹੈਗੇ ਆ, ਹੱਕ ਲੈ ਕੇ ਮੁੜਨਗੇ?
ਨਹੀਂ, ਹੱਕ ਲੈ ਕੇ ਮੋੜਾਂਗੇ ਜੀ, ਐ ਤਾਂ ਜਿੱਦੀ ਆ, ਇਤਿਹਾਸ ਚੱਕ ਲਓ ਸਾਡਾ ਪੁਰਾਣਾ ਨਾ, ਤੇ ਖਾਸ ਕਰਕੇ ਸਾਡੀ ਸਿੱਖ ਕੌਮ, ਪੰਜਾਬੀ ਬੰਦੇ ਔਰ ਹਰਿਆਣੇ ਵਾਲੇ, ਉਹ ਵੀ ਬੜੇ ਜਿੱਦੀ ਨੇ, ਜਿੱਦੀ ਬੰਦੇ ਨੇ ਸਾਰੇ, ਜਿੱਦ ਤੇ ਅੜੇ ਹੋਏ ਅਸੀਂ ਆਪਣੀ ਤੇ। ਉਹ ਫੋਰਸ ਲੱਗੀ ਹੋਈ ਆ ਕਾਫੀ, ਪਰ ਉਹ ਸਾਡੇ, ਮੈਂ ਉਹਨਾਂ ਨੂੰ ਵੀ ਮਿਲਿਆ ਭਰਾਵਾਂ ਨੂੰ, ਉਹ ਕਹਿੰਦੇ ਅਸੀਂ ਵੀ ਦੁਖੀ ਹੋਏ ਪਏ ਆ ਯਾਰ ਉਰੇ ਹਨਾ, ਤੇ ਇਹ ਸਰਕਾਰ ਨੂੰ ਕਹਿੰਦੇ ਮੰਨ ਲੈਣੀ ਚਾਹੀਦੀ ਆ ਕਿਸਾਨਾਂ ਦੀ। ਉਹਨਾਂ ਨੇ ਵੀ ਮੈਨੂੰ ਕਿਹਾ ਪਰਸਨਲੀ, ਤੇ ਇਦਾਂ ਦੀ ਕੋਈ ਗੱਲ ਨਹੀਂ, ਉਹ ਸਾਡੇ ਭਰਾ ਖੜੇ ਨੇ, ਉਹ ਵੀ ਸਾਡੇ ਭਰਾ ਨੇ, ਸਾਡੇ ਇੰਡੀਆ ਦੇ ਖੂਨ ਆ, ਵਿੱਚ ਪੰਜਾਬੀ ਬੰਦੇ ਵੀ ਖੜੇ ਨੇ, ਉਹਨਾਂ ਨਾਲ ਸਾਡਾ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ, ਸਾਡੀ ਆ ਟੱਕਰ ਮੋਦੀ ਸਰਕਾਰ ਨਾਲ।
ਤੁਹਾਨੂੰ ਲੱਗਦਾ ਹੈ ਕਿ ਜਿਸ ਹਿਸਾਬ ਨਾਲ ਮੋਦੀ ਜਾਂ ਹਰਿਆਣਾ ਗਵਰਨਮੈਂਟ ਨੇ ਇੱਥੇ ਰਸਤੇ ਬੰਦ ਕੀਤੇ ਸੀ, ਵੱਡੇ ਵੱਡੇ ਖੱਡੇ ਪੱਥਰ ਬਿਲਕੁਲ ਰੋਕ ਨਹੀਂ ਪਾਇਆ, ਕਿਸਾਨਾਂ ਚੱਕ ਕੇ ਪਰਾਂ ਮਾਰੇ ਆ, ਤੁਹਾਨੂੰ ਲੱਗਦਾ ਹੈ ਕਿ ਜੇਕਰ ਇਹ ਫੈਸਲਾ ਨਾ ਬਦਲਿਆ ਤਾਂ ਐਜੀਟੇਸ਼ਨ ਤਿੱਖਾ ਹੋ ਸਕਦਾ ਅੱਗੇ?
ਸਾਡੇ ਬੰਦੇ ਤਾਂ ਇਹੋ ਜਿਹੇ ਤੱਕੜ ਨੇ, ਅਰ ਤੱਕੜ ਜੱਟ ਨੇ, ਟਰੈਕਟਰ ਨੂੰ ਵੀ ਚੱਕ ਲੈਂਦੇ ਨੇ ਮੂਹਰੋਂ। ਦੋ ਜਾਣੇ ਮੈਂ ਦੇਖਿਆ, ਮੇਰੇ ਚਾਚੇ ਹੋਣੀ ਹੁੰਦੇ ਸੀਗੇ, ਉਹ ਦੋ ਜਾਣੇ ਐ ਸਾਈਡ ਤੋਂ ਕਰਕੇ ਟਾਇਰ ਬਦਲ ਲੈਂਦੇ ਹੁੰਦੇ ਸੀਗੇ। ਪੱਥਰ ਪੁੱਥਰ ਕੀ ਚੀਜ਼ ਨੇ, ਟਰੈਕਟਰ ਦੇਖੋ ਕਿੰਨੇ ਟਨ ਦਾ ਹੋ ਜਾਂਦਾ, ਕੁਆਂਟਲਾਂ 'ਚ ਹੋ ਜਾਂਦਾ, ਕਿੱਡੀ ਵੱਡੀ ਟਰਾਲੀ ਹੁੰਦੀ ਆ, ਟਰਾਲੀ ਨੂੰ ਇਹਨੇ ਇਹ ਕੁਛ ਚੀਜ਼ ਨਹੀਂ, ਪੱਥਰ ਪੁੱਥਰੇ ਦਾ ਚੱਕ ਕੇ ਪਰਾਂ ਮਾਰੇ, ਸਭ ਰੋਲ ਤੇ ਸਾਡੇ ਪੰਜਾਬੀ ਬੰਦਿਆਂ ਨੇ। ਇਹ ਐਦਾਂ ਦੀ ਕੋਈ ਗੱਲ ਨਹੀਂ, ਤੇ ਜੇ ਆਉਣ ਨੂੰ ਕੋਈ ਇਹੋ ਜਿਹਾ ਟਾਈਮ ਹੋਇਆ ਉਹ ਵੀ ਟੱਪ ਜਾਂਗੇ।
ਤੁਹਾਨੂੰ ਲੱਗਦਾ ਹੈ ਕਿ ਨਰਿੰਦਰ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਅਮਿਤ ਸ਼ਾਹ ਪੰਜਾਬ ਦੇ ਪੰਜਾਬੀਆਂ ਦੇ ਇਤਿਹਾਸ ਬਾਰੇ ਉਹਨਾਂ ਨੂੰ ਸਾਰੀ ਜਾਣਕਾਰੀ ਹੈ, ਫਿਰ ਜਾਣਬੁੱਝ ਕੇ ਪੰਗਾ ਲੈ ਰਹੇ ਨੇ?
ਜਾਣਕਾਰੀ ਹੈ ਜੀ, ਉਹਨਾਂ ਨੂੰ ਪਤਾ ਹੀ ਹੈ। ਇਹ ਐਕਚੁਅਲੀ ਬਾਈ ਜੀ ਸਾਡੀ ਨਾ ਕੌਮ ਨੂੰ ਇਹ ਪਹਿਲਾਂ ਤੋਂ ਹੀ ਖਤਮ ਕਰਨ ਨੂੰ ਫਿਰਦੇ ਨੇ।
ਵੀ ਇਹ ਇੱਕ ਇੰਡੀਆ ਦੇ ਵਿੱਚ ਇੱਕ ਪੰਜਾਬੀ ਬੰਦਾ ਹੀ ਹੈ ਜਿਹੜਾ ਅੜੀ ਵਾਲਾ, ਆਪਣੀ ਜਿੱਦ ਤੇ ਅੜ ਜਾਂਦਾ, ਤੇ ਇਹਨਾਂ ਨੂੰ ਅਸੀਂ ਖਤਮ ਕਰੀਏ। ਹੁਣ ਸਾਨੂੰ ਖਤਮ ਕਰਨ ਤੇ ਲੱਗੇ ਹੋਏ ਨੇ, ਕਹਿੰਦਾ ਸਾਡੀਆਂ ਜ਼ਮੀਨਾਂ ਦੱਬਣਗੇ, ਅਸੀਂ ਖਤਮ, ਮਤਲਬ ਕਿ ਪੈਦਾ ਨਹੀਂ ਅਸੀਂ ਖਤਮ ਹੋਣ ਵਾਲੀ ਕੌਮ ਵੀ ਖਤਮ ਹੋ ਜਾਵਾਂਗੇ, ਇਹ ਤਾਂ ਸਾਡੇ ਖੂਨ 'ਚ ਆ, ਪਰ ਜ਼ਮੀਨਾਂ ਨਹੀਂ ਅਸੀਂ ਦੱਬਣ ਦਿੰਦੇ ਹੈਗੇ ਆਪਣੀਆਂ, ਵੀ ਸਾਡੀ ਕੋਈ ਜ਼ਮੀਨ ਦੱਬ ਲਊਗਾ। ਸਾਡੇ ਚਾਚਿਆਂ ਨੇ, ਤਾਇਆਂ ਨੇ ਐਡੇ ਐਡੇ ਟਿੱਬੇ ਸੀਗੇ, ਕਿੱਡੇ ਕਿੱਡੇ ਕੱਲਰ ਸੀਗੇ, ਹਨਾ, ਸਾਨੂੰ ਪਤਾ ਸੀ, ਦੇਖਿਆ ਅਸੀਂ ਖੇਤਾਂ ਨੂੰ ਚਾਹ ਲੈ ਕੇ ਜਾਂਦੇ ਰਹੇ ਸਾਈਕਲਾਂ ਤੇ, ਕੱਚੇ ਟਿੱਬਿਆਂ ਵਿੱਚ ਦੀ ਮਤਲਬ ਕਿ ਜਾਂਦੇ ਰਹੇ ਹਾਂ, ਪੈਰਾਂ ਦੇ ਵਿੱਚ ਸਾਡੇ ਉਹ ਭਖੜੇ ਖੁੱਭ ਜਾਂਦੇ ਸੀਗੇ। ਇਹਨਾਂ ਨੂੰ ਕੀ ਪਤਾ, ਇਹ ਮਹਿਲਾਂ 'ਚ ਬੈਠੇ ਨੇ। ਜਿਹੜੇ ਬੰਦੇ ਨੇ ਚਾਹ ਬਣਾਈ ਹੁੰਦੀ ਆ ਉਹਨੂੰ ਪਤਾ ਹੁੰਦਾ ਵੀ ਜਿਹੜਾ ਬੰਦਾ ਸੰਘਰਸ਼ ਕਰ ਰਿਹਾ, ਕਿਸਾਨ ਬੰਦਾ ਮਜ਼ਦੂਰ ਆ, ਉਹਦੀ ਪ੍ਰੋਬਲਮ ਕੀ ਹੈ। ਇਹ ਤਾਂ ਵੈਸੇ ਹੀ ਕਹੀ ਜਾਂਦੇ ਨੇ ਮੈਂ ਚਾਹ ਬਣਾਈ ਹੈ, ਮੈਂ ਇਦਾਂ, ਮੇਰੀ ਆਹ ਡਿਗਰੀ ਆ। ਬਈ ਯਾਰ ਮਾੜਾ ਮੋਟਾ ਸੋਚਣਾ ਚਾਹੀਦਾ, ਅਸੀਂ ਰਿਸਪੈਕਟ ਕਰਦੇ ਆ।
ਮੋਦੀ ਤਾਂ ਮੋਦੀ ਤਾਂ ਹਜੇ ਵੀ ਸਟੇਜਾਂ ਤੋਂ ਅਨਾਉਂਸਮੈਂਟ ਕਰ ਰਿਹਾ ਹੈ, ਕਿਸਾਨਾਂ ਦੇ ਫਾਇਦੇ ਦੱਸ ਰਿਹਾ ਇਸ ਕਾਨੂੰਨ ਨੂੰ ਲੈ ਕੇ। ਤੁਹਾਨੂੰ ਲੱਗਦਾ ਕਿ ਹਜੂਮ ਪੰਜਾਬ, ਹਰਿਆਣਾ, ਗੁਜਰਾਤ ਤੋਂ ਕਿਸਾਨ ਆਏ ਹੋਏ ਆ, ਹੋਰ ਵੀ ਸਟੇਟਾਂ ਤੋਂ ਆ ਰਹੇ, ਰਾਜਸਥਾਨ ਤੋਂ ਆ ਰਿਹਾ, ਤਾਂ ਉਹ ਇਕੱਲਾ ਬੰਦਾ ਗਿਆਨ ਦੇ ਰਿਹਾ ਇੰਨੇ ਨੂੰ, ਤੁਹਾਨੂੰ ਲੱਗਦਾ ਕਿ ਬੇਵਕੂਫ ਬਣਾ ਰਿਹਾ?
ਮੈਨੂੰ ਉੜੀਸਾ ਵਾਲੇ ਵੀ ਮਿਲੇ ਨੇ ਰਾਤ ਇੱਥੇ ਭਰਾ ਸਾਡੇ, ਹੋਰ ਵੀ ਕਈ ਕੰਟਰੀਆਂ ਦੇ ਮਿਲੇ ਨੇ। ਇੱਕ ਉਹਨਾਂ ਦੀ ਮੈਨੂੰ ਬਾਈਆਂ ਦੀ ਭਾਸ਼ਾ ਨਹੀਂ ਸਮਝ ਆਈ, ਉਹ ਵੀ ਮੈਨੂੰ ਮਿਲੇ ਨੇ, ਉਹ ਵੀ ਸਾਡੇ ਹੱਕ 'ਚ ਆਏ ਨੇ। ਕਿੱਥੋਂ ਕਿੱਥੋਂ ਇਹ ਪੰਜਾਬੀਆਂ ਨੇ ਜਗਾਇਆ ਸਾਰਾ ਕੁਝ, ਪੰਜਾਬੀ ਬੰਦਿਆਂ ਨੇ ਕਰਿਆ, ਪੰਜਾਬੀ ਬੰਦਿਆਂ ਨੂੰ ਹੀ ਸਿਹਰਾ ਜਾਂਦਾ। ਪਰ ਅਸੀਂ ਹਰਿਆਣੇ ਦਾ ਵੀ ਫਿਰ ਵੀ ਕੋਟ ਕੋਟ ਧੰਨਵਾਦ ਕਰਦੇ ਹਾਂ ਔਰ ਕੋਟ ਕੋਟ ਧੰਨਵਾਦ ਕਰਦੇ ਹਾਂ ਸਾਰੇ ਇੰਡੀਆ ਦੇ ਕਿਸਾਨਾਂ ਦਾ ਜਿਹੜੇ ਸਾਡੇ ਨਾਲ ਮੋਢਾ ਲਾ ਕੇ ਮੋਢਾ ਖੜੇ ਨੇ।
ਪੰਜਾਬ 'ਚੋਂ ਲਹਿਰ ਸ਼ੁਰੂ ਹੋਈ ਸੀ, ਸਮਰਥਨ ਸਾਰਿਆਂ ਨੇ ਦਿੱਤਾ।
ਹਾਂਜੀ, ਸਾਰਿਆਂ ਨੇ ਦਿੱਤਾ ਜੀ, ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ। ਅਸੀਂ ਸਾਰਿਆਂ ਨੂੰ ਨੀਵੇਂ ਹੋ ਕੇ ਸਾਰਿਆਂ ਅੱਗੇ ਝੁਕੇ ਆ ਫਿਰ ਵੀ, ਵੀ ਸਾਡੇ ਭਰਾ ਨੇ ਜੱਫੀ ਪਾ ਕੇ ਦਿਲ ਨਾਲ ਲਾਇਆ, ਜੱਫੀ ਪਾਈ ਆ ਉਹਨਾਂ ਨੂੰ।
ਆਖਰ ਦੇ ਵਿੱਚ ਇੱਕ ਸਵਾਲ ਹੈ, ਮੋਦੀ ਨੂੰ ਕੀ ਲਾਸਟ ਕੀ ਮੈਸੇਜ ਦੇਣਾ ਚਾਹੋਗੇ, ਠੋਕਵਾਂ ਜਵਾਬ ਕੀ?
ਲਾਸਟ ਦੇ ਵਿੱਚ ਮੈਸੇਜ ਇਹੀ ਹੈ ਜੀ ਵੀ ਮੋਦੀ ਸਾਹਿਬ ਨਾ ਤੁਸੀਂ ਇਦਾਂ ਕਰੋ, ਪਲੀਜ਼ ਰਿਕੁਐਸਟ ਆ ਸਾਡੀ, ਫੇਰ ਵੀ ਅਸੀਂ ਤੁਹਾਡੇ ਅੱਗੇ ਕਿਸਾਨਾਂ ਦੇ ਮੁੰਡੇ ਹੋ ਕੇ ਤੁਹਾਡੇ ਮਤਲਬ ਕਿ ਪੋਤਿਆਂ ਵਰਗੇ ਆ ਇੱਕ ਤਰ੍ਹਾਂ ਦੇ, ਐਦਾਂ ਨਾ ਕਰੋ ਸਾਡੇ ਨਾਲ ਵੀ ਸਾਡੀਆਂ ਜ਼ਮੀਨਾਂ ਨਾ ਖੋਵੋ, ਸਾਡੇ ਹੱਕ ਨਾ ਖੋਵੋ, ਸਾਨੂੰ ਸਾਡੇ ਬਣਦੇ ਹੱਕ ਦੇਵੋ।
ਜੀ ਬਿਲਕੁਲ, ਧੰਨਵਾਦ ਜੀ। ਇਹ ਸਨ Chamkaur khattra ਜੀ ਜਿਹੜੇ ਸਿੰਗਰ ਨੇ, ਲਗਾਤਾਰ ਪਹਿਲੇ ਦਿਨ ਤੋਂ ਇਹ ਜਟੇ ਜਿਹੜੇ ਲਗਾਤਾਰ ਧਰਨੇ ਤੇ ਡਟੇ ਹੋਏ ਆ, ਇਸ ਤੋਂ ਪਿਛਲੇ ਐਜੀਟੇਸ਼ਨ ਦੇ ਵਿੱਚ ਵੀ ਆਉਂਦੇ ਰਹੇ, ਤੇ ਇਹਨਾਂ ਨੇ ਇਹ ਗੱਲ ਸਾਫ਼ ਤੌਰ ਤੇ ਕਹੀ ਹੈ ਕਿ ਦੇਸ਼ ਦੀ ਸਰਕਾਰ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਅੰਬਾਨੀ ਅਡਾਨੀਆਂ ਦੇ ਕਹੇ ਤੇ ਚੱਲਦੇ ਆ, ਇਸ ਕਰਕੇ ਜੇਕਰ ਇਹ ਫੈਸਲਾ ਨਾ ਬਦਲਿਆ ਤਾਂ ਆਉਣ ਵਾਲਾ ਜਿਹੜਾ ਸਮਾਂ ਸੌਖਾ ਨਹੀਂ ਹੈ ਕੇਂਦਰ ਸਰਕਾਰ ਵਾਸਤੇ। ਕਿਸਾਨ ਜਿਸ ਤਰੀਕੇ ਨਾਲ ਕਾਫਲੇ ਲਗਾਤਾਰ ਵੱਧ ਰਿਹਾ ਪੰਜਾਬ ਚੋਂ, ਹਰਿਆਣੇ ਚੋਂ ਤੇ ਰਾਜਸਥਾਨ ਚੋਂ, ਗੁਜਰਾਤ ਚੋਂ, ਕਿਸਾਨਾਂ ਦੇ ਲਗਾਤਾਰ ਪੰਜਾਬ ਦੇ ਕਿਸਾਨਾਂ ਦੇ ਨਾਲ ਜਿਹੜੇ ਸਮਰਥਨ ਕਰਦੇ ਆ, ਇਕੱਠ ਹੁੰਦਾ ਜਾ ਰਿਹਾ, ਤੇ ਇਸ ਕਰਕੇ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਕੱਲ ਮੌਕਾ ਹੈਗਾ ਕਿਸਾਨਾਂ ਨੂੰ ਜਿਹੜਾ ਸੰਤੁਸ਼ਟ ਕਰਨ ਦਾ, ਜਿਹੜਾ ਫੈਸਲਾ ਕਿਸਾਨ ਮੰਗ ਰਿਹਾ, ਜਿਹੜਾ ਬਦਲਣ ਦਾ ਫੈਸਲਾ ਹੈਗਾ, ਉਹ ਕੱਲ ਦਾ ਮੌਕਾ ਹੈ, ਕੱਲ ਫਿਰ ਮੀਟਿੰਗ ਹੋਣੀ। ਇਸ ਕਰਕੇ ਉਮੀਦ ਹੈ ਕੇਂਦਰ ਸਰਕਾਰ ਇਹ ਸਾਰੇ ਇਕੱਠ ਤੋਂ ਤੇ ਜਿਹੜੇ ਵੀ ਲੋਕ ਮੰਗ ਕਰ ਰਹੇ, ਜ਼ਰੂਰ ਇਹ ਤੋਂ ਕੋਈ ਨਾ ਕੋਈ ਸਬਕ ਲਊਗੀ ਤੇ ਇਸ ਕਿਸਾਨਾਂ ਦੇ ਮਸਲੇ ਨੂੰ ਜਲਦੀ ਹੱਲ ਕਰੂਗੀ। ਕੈਮਰਾਮੈਨ ਪਰਵਿੰਦਰ ਦੇ ਨਾਲ ਅਮਿਤ ਸ਼ਰਮਾ, daily post punjabi, ਕੁੰਡਲੀ ਬਾਰਡਰ, ਦਿੱਲੀ।